ਅੱਜ ਇੱਥੇ ਧੰਤਨ ਬਾਬਾ ਸ਼ਾਮ ਸਿੰਘ ਅਟਾਰੀ ਜ਼ੋਨ ਜਿਹੜਾ ਲਗਭਗ 12 ਤਰੀਕ ਤੋਂ ਘਰਾਂ ਤੋਂ ਚੱਲ ਕੇ ਖਨੋਰੀ ਬਾਰਡਰ ਤੇ ਡਿਊਟੀ ਨਿਭਾ ਰਿਹਾ ਜਿਹਦੇ ਵਿੱਚ ਲਗਾਤਾਰ ਦੇਸ਼ ਦੀਆਂ ਬਾਰਾਂ ਮੰਗਾਆਂ ਜਿਦੇ ਵਿੱਚ ਪਰਾਲੀ ਵਾਲਾ ਮਸਲਾ ਵਾ ਬਿਜਲੀ ਸੋਧ ਬਿੱਲ ਕਰਜ਼ੇ ਮੁਕਤ ਆ ਐਮਐਸਪੀ ਖਰੀਦ ਗਾਰੰਟੀ ਕਾਨੂੰਨ ਆ ਉਹਦੇ ਨਾਲ ਬਾਕੀ ਲੜਕਦੇ ਮਸਲੇ ਜਿਵੇਂ ਦਿੱਲੀ ਅੰਦੋਲਨ ਚ ਕਿਸਾਨ ਸ਼ਹੀਦ ਹੋਏ ਔਰ ਉਹਦੇ ਨਾਲ ਨਾਲ ਲਖੀਨਪੁਰ ਖੀਰੀ ਦੇ ਵਿੱਚ 13 ਕਿਸਾਨ ਬਹੁਤ ਵੱਡੇ ਪੱਧਰ ਤੇ ਫ੍ਰੈਕਚਰ ਹੋਏ ਉਹਨਾਂ ਦਾ ਮਸਲਾ ਵਾ ਬਾਕੀ 3372 ਮੁਕਦਮਿਆਂ ਦਾ ਮਸਲਾ ਜਿਹੜਾ ਪੂਰੇ ਦੇਸ਼ ਦੇ ਅੰਦਰ ਦਿੱਲੀ ਅੰਦੋਲਨ ਦੌਰਾਨ ਹੋਏ ਔਰ ਇਹਨਾਂ ਮੰਗਾਂ ਜਿਹੜੀਆਂ ਮੈਂ ਬਕਾਇਆ ਮੰਗਾਂ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਅਪਰੰਤ ਰਹਿੰਦੀਆਂ ਮੰਗਾਂ ਜਿਹੜੀਆਂ ਸੰਜੇ ਅਗਰਵਾਲ ਨੇ ਲਿਖਤੀ ਕੇਂਦਰ ਸਰਕਾਰ ਵੱਲੋਂ ਵਾਅਦਾ ਕੀਤਾ ਸੀ ਕਿ ਦਿੱਲੀ ਅੰਦੋਲਨ ਤੋਂ ਜਿਹੜਾ ਮੋਰਚਾ ਮੁਅਤਲ ਕਰਕੇ ਆਇਆ ਸੀ ਨਾ ਕਿ ਉਹ ਜਿੱਤ ਕੇ ਉਹਨੂੰ ਫਤਿਹ ਕਰਕੇ ਆਇਆ ਸੀ ਔਰ ਉਹ ਬਕਾਇਆ ਬਕਾਇਆ ਮੰਗਾਂ ਜਿਹੜੀਆਂ ਆਵਾ ਸਰਕਾਰ ਦੇ ਨਾਲ ਇਹ ਕਨਫਰਮ ਸੀ ਕਿ ਇਹਦਾ ਹੱਲ ਕੀਤਾ ਜਾਊਗਾ ਪਰ ਸਰਕਾਰ ਨੇ ਨਹੀਂ ਕੀਤਾ ਔਰ ਦੁਬਾਰਾ ਫੇਰ ਤੇ 12 ਫਰਵਰੀ ਤੋਂ ਸ਼ੁਰੂਆਤ ਹੋਈ ਸਾਰੇ ਪੰਜਾਬ ਹਰਿਆਣਾ ਰਾਜਸਥਾਨ ਕੇਰਲਾ ਤਾਮਿਲਨਾਡੂ ਜੂਪੀ ਆਤ ਰਾਜਾਂ ਦੇ ਵਿੱਚੋਂ ਔਰ ਵੱਡੇ ਪੱਧਰ ਤੇ ਜਿਹੜਾ ਵਾ ਅੰਦੋਲਨ ਸ਼ੁਰੂ ਹੋਇਆ ਵੱਖ-ਵੱਖ ਥਾਵਾਂ ਤੇ ਜਿਹੜਾ ਮੋਦੀ ਸਰਕਾਰ ਵੱਲੋਂ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਔਰ ਸਾਡੀਆਂ ਮਾਈਆਂ ਭਾਈਚਾਰੇ ਨੂੰ ਟਰਾਰਚ ਕੀਤਾ ਗਿਆ ਔਰ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ 13 ਤਰੀਕ ਨੂੰ ਵੱਡੇ ਪੱਧਰ ਤੇ ਅਤਿਆਚਾਰ ਕੀਤਾ ਕਿ ਜਿਹੜਾ ਮੋਟਰ ਬੰਬ ਔਰ ਉਹਦੇ ਨਾਲ 12 ਬੋਰ ਰੈਫਲਾਂ ਰਵਾਲਵਰ ਔਰ 315 ਰੈਫਲਾਂ ਦਾ ਵੀ ਜਿਹੜੀ ਵਰਤੋਂ ਕੀਤੀ ਗਈ ਖੱਟਰ ਸਰਕਾਰ ਵੱਲੋਂ ਔਰ ਬੀਜੇਪੀ ਸਰਕਾਰ ਵੱਲੋਂ ਔਰ 14 ਤਰੀਕ ਨੂੰ ਹੀ ਇਦਾਂ ਹੀ ਸਾਰੀ ਦਿਹਾੜੀ ਰਹਿ ਗਈ ਔਰ ਫਿਰ ਉਸ ਤੋਂ ਬਾਅਦ 21 ਤਰੀਕ ਨੂੰ ਜਦੋਂ ਕਿਸਾਨਾਂ ਨੇ ਇੱਕ ਆਗੂਆਂ ਨੇ ਆਪਣੀ ਕਿਣਗਲੀਆਂ ਪਾ ਕੇ ਕਿਹਾ ਕਿ ਅਸੀਂ ਪੈਦਲ ਦਿੱਲੀ ਨੂੰ ਜਾਵਾਂਗੇ ਫਿਰ ਵੱਡੇ ਪੱਧਰ ਤੇ ਤਸਦਦ ਕਰਕੇ ਜਿਹਦੇ ਵਿੱਚ ਸਾਡਾ ਇੱਕ ਨੌਜਵਾਨ ਪਿਰਤਪਾਲ ਜਿਹੜਾ ਵਾ ਬੁਰੀ ਤਰ੍ਹਾਂ ਉਨੂੰ ਅਗਵਾ ਕਰਕੇ ਹਰਿਆਣਾ ਸਰਕਾਰ ਨੇ ਫੈਕਚਰ ਕੀਤਾ ਔਰ ਬਹੁਤ ਵੱਡੇ ਪੱਧਰ ਤੇ ਨੁਕਸਾਨ ਕੀਤਾ ਔਰ ਘੱਟੋ ਘੱਟ 400 ਕਿਸਾਨ ਜਿਹੜਾ ਵਾ ਫੈਕਚਰ ਕੀਤਾ ਜਿਹਦੇ ਵਿੱਚ 200 ਕਿਸਾਨ ਦੀ ਅੱਜ ਤੱਕ ਜਿਹੜੀ ਸਾਡੇ ਕੋਲ ਰਿਪੋਰਟ ਜਿਹੜੀ ਆ ਉਹ ਪੇਸ਼ ਹੋ ਚੁੱਕੀ ਆ ਔਰ ਉਹਦੇ ਵਿੱਚ ਸ਼ੁਭ ਕਰਨ ਜਿਹੜਾ ਵਾ ਬੱਲੋ ਦੇ ਪਿੰਡ ਤੋਂ ਔਰ ਉਹਨੂੰ ਸ਼ਹੀਦ ਕੀਤਾ ਬੀਜੇਪੀ ਸਰਕਾਰ ਨੇ ਔਰ ਇਹਨਾਂ ਮੰਗਾਂ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਭਾਰਤ ਦੇ ਅੰਦਰ ਜਿੱਥੇ-ਜਿੱਥੇ ਵੀ ਜਥੇਬੰਦੀਆਂ ਦਾ ਜज्ਬਾ ਵਾ ਔਰ ਟ੍ਰੇਨਾਂ ਜਿਹੜੀਆਂ 12 ਤੋਂ 4 ਵਜੇ ਤੱਕ ਉਹ ਰੋਕੀਆਂ ਜਾਣਗੀਆਂ ਜਿੱਦੇ ਵਿੱਚ ਤਨਤਨ ਬਾਬਾ ਸ਼ਾਮ ਸਿੰਘ ਜੀ ਅਟਾਰੀ ਅਤੇ ਬਾਬਾ ਸੰਤ ਖਾਲਸਾ ਜੋਂ ਇਹਨਾਂ ਦੋਨਾਂ ਜੋਂਾਂ ਦੀ ਜ਼ਿੰਮੇਵਾਰੀ ਮਕੂ ਸਟੇਸ਼ਨ ਤੇ ਲੱਗੀ ਆ ਔਰ ਬਾਬਾ ਵੀਰ ਸਿੰਘ ਜੀ ਉਹਨਾਂ ਦਾ ਜੋ ਜਿਹੜਾ ਜੋਂ ਨਾ ਬਾਰਡਰ ਤੇ ਉਹਦੀ ਡਿਊਟੀ ਜਿਹੜੀ ਆ ਜਲੰਧਰ ਏਰੀਏ ਦੇ ਵਿੱਚ ਲੱਗੀ ਆ ਲੋਇਨਾਂ ਸਟੇਸ਼ਨ ਤੇ ਔਰ ਦੋ ਜਿਹੜੇ ਜੌਨ ਆਪਣੇ ਤਰਨਤਾਰਨ ਦੇ ਵਿੱਚ ਜਿਹੜੀ ਟ੍ਰੇਨ ਰੋਕਣ ਦਾ ਰੂਪਰੇਖਾ ਨਿਭਾਉਣਗੇ ਅਤੇ ਬਾਕੀ ਦੋ ਜੂਨ ਜਿਹੜੇ ਆ ਆਪਣਾ ਤਨਤਨ ਪਿਤਾ ਗੁਰੂ ਅਰਜਨ ਦੇਵ ਔਰ ਉਹਦੇ ਨਾਲ ਨਾਲ ਤਨਤਨ ਬਾਬਾ ਦੀਪ ਸਿੰਘ ਜੀ ਸ਼ਹੀਦ ਉਹ ਮਾਨਾ ਵਾਲੇ ਸਟੇਸ਼ਨ ਤੇ ਜਿਹੜਾ ਵਾ ਉਹ ਰੋਲ ਨਿਭਾਉਣਗੇ ਔਰ ਬਾਕੀ ਅੰਮ੍ਰਿਤਸਰ ਦੇ ਸਾਥੀ ਵੱਖ-ਵੱਖ ਜ਼ਿਲ੍ਹਿਆਂ ਦੇ ਸਾਥੀ ਸਾਰੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕਿਉਂ ਜਗਾਵਾਂ ਤੇ ਟ੍ਰੇਨ ਰੋਕੋ ਦਾ ਜਿਹੜਾ ਪ੍ਰੋਗਰਾਮ ਕੀਤਾ ਜਾਊਗਾ ਧੰਨਵਾਦ ਇਹਨਾਂ ਨੂੰ ਕਾਰ ਸਿੰਘ ਦਿੱਖੇ ਮਿਲ ਹੋ ਗਿਆ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਜਿਹੜਾ ਜਹਾ ਇੱਥੋਂ ਅੱਜ ਹੀ ਜਿਵੇਂ ਸਾਨੂੰ ਉੱਥੋਂ ਸ਼ੰਭੂ ਤੋਂ ਖਨੌਰੀ ਤੋਂ ਜਿਵੇਂ ਸਾਨੂੰ ਸਾਰੇ ਉੱਥੋਂ ਉੱਤੀ ਇਹਨਾਂ ਹੁਕਮ ਲੱਗਦਾ ਵਾ ਤੇ ਜਿਵੇਂ ਜਿਵੇਂ ਡਿਊਟੀਆਂ ਲਾਈਆਂ ਸਾਡੀਆਂ ਅਲੱਗ-ਅਲੱਗ ਕੋਈ ਤਰਨ ਤਾਰਨ ਕੋਈ ਕਰਿਆਲੇ ਆ ਕੋਈ ਪੱਟੀ ਆ ਕੋਈ ਮੱਲਾ ਅੰਬਰ ਸਾਰਾ ਸਾਡੀ ਡਿਊਟੀ ਜਿਹੜੀ ਆ ਉਹ ਮਕੂਲ ਆਈ ਗਈ ਆ ਅਸੀਂ ਆਪ ਦਾ ਜਿਹੜੇ ਤੁੰਗ ਪਿੰਡ ਤੇ ਸਭਰਾ ਪਿੰਡ ਧੂ ਪਿੰਡਾਂ ਦਾ ਇੱਥੋਂ ਜਾ ਕੇ ਤੇ ਅਸੀਂ ਆਪ ਦਾ ਮਕੂ ਡਿਊਟੀ ਨਿਭਾ ਕੀ ਅਪੀਲ ਕਰੋਗੇ ਕਿਸਾਨ ਵੀਰਾਂ ਨੂੰ ਜਿਹੜੇ ਆਪਣੇ ਘਰ ਬੈਠੇ ਆ। ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰ ਕਰ ਹੁਣ ਵੀ ਜਾ ਕੇ ਕਰਦੇ ਆ ਵੀ ਇਹ ਜਿਹੜਾ ਮੌਕਾ ਨਾ ਆਖਰੀ ਮੌਕਾ ਵਾ। ਜੇ ਕੋਈ ਆ ਕਾਰਨ ਕਰਕੇ ਆਪਣੇ ਤੋਂ ਉਖੜ ਜਾਂਦਾ ਵਾ ਤੇ ਮੁੜ ਕੇ ਆਪਣੇ ਹੱਥ ਨਹੀਂ ਆਉਣਾ ਤੇ ਨਾ ਹੀ ਇਹੋ ਜਿਹਾ ਮੋਰਚਾ ਦੁਬਾਰਾ ਲੱਗਣਾ ਵਾ। ਸ਼ਰੀਕੇ ਚਲੋ ਨਿੱਕੇ ਮੋٹے ਪਿੰਡਾਂ 'ਚ ਕੁਝ ਨਾ ਨਹੀਂ ਬੰਦੀ ਵੱਖਰੀ ਗੱਲ ਹੁੰਦੀ ਆ। ਪਰ ਆ ਜਿਹੜਾ ਕਿਸਾਨੀ ਮੋਰਚਾ ਇਹਦੇ ਵਿੱਚ ਕੋਈ ਸਿਆਸੀ ਨਹੀਂ ਕੋਈ ਕੁਛ ਨਹੀਂ ਇਹ ਜਦੋਂ ਆਪਾਂ ਏਕਤਾ ਹੋ ਗਏ ਤਗੜੇ ਹੋ ਗਏ ਆਪਦਾ ਇਕੱਠ ਕਰਕੇ ਮੋਰਚੇ ਲੜੀਏ ਤੇ ਜਿੱਤ ਕੇ ਵਾਪਸ ਆਈਏ। ਅੱਜ ਮੈਂ ਸਰਮ ਸਿੰਘ ਕਾਈ ਪ੍ਰਧਾਨ ਪਿੰਡ ਤੁੰਗ ਤੋਂ ਅੱਜ ਜੋ ਸਾਨੂੰ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਕਾਲ ਮਿਲੀ ਸੀ ਕਿ ਰੇਲ ਡੱਕਨ ਦਾ ਜੋ ਅੱਜ ਇੱਕ ਦਿਨ ਦਾ ਧਰਨਾਵਾ ਹੱਡਾ ਉਹਦੇ ਸਬੰਧ ਵਿੱਚ ਅੱਜ ਅਸੀਂ ਪਿੰਡ ਸਭਰਾ ਔਰ ਪਿੰਡ ਤੁੰਗ ਤੋਂ ਸੰਗਤਾਂ ਪੂਰੇ ਜੋਸ਼ ਦੇ ਨਾਲ ਇਸ ਅੰਦੋਲਨ ਦੇ ਉੱਤੇ ਜਾ ਰਹੀਆਂ ਵਾ ਤੇ ਪੂਰਾ ਕਿਸਾਨਾਂ ਦੇ ਵਿੱਚ ਜੋਸ਼ ਹੈ ਕਿ ਜਿੰਨਾ ਚਿਰ ਸਾਨੂੰ ਸਾਡੇ ਹੱਕ ਨਹੀਂ ਮਿਲਦੇ ਉਨਾਂ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ ਚਾਹੇ ਜੋ ਮਰਜ਼ੀ ਸਰਕਾਰ ਕਰ ਲੇ ਪਠੇਰੇ ਅੱਗੇ ਸਾਡੇ ਉਹਨਾਂ ਜਦੋਂ ਦਿੱਲੀ ਅੰਦੋਲਨ ਚੱਲਿਆ ਸੀ ਉਦੋਂ ਵੀ ਕਿਸਾਨ ਸਾਡੇ ਬਹੁਤ ਸ਼ਹੀਦ ਹੋਏ ਸੀ 700 800 ਦੇ ਕਿਸਾਨ ਲਗਭਗ ਸ਼ਹੀਦ ਹੋ ਗਿਆ ਸੀ ਹੁਣ ਵੀ ਕਾਫੀ ਪ੍ਰਧਾਨ ਸਾਹਿਬ ਅੱਗੇ ਦੱਸ ਕੇ ਗਏ ਆ ਕਿ ਕੋਈ 400 ਬੰਦੇ ਦੇ ਲਾਗੇ ਪੰਨੇ ਉਦੋਂ ਯਾਨੀ ਕਿ ਕਿਸਾਨ ਫੱਟਰ ਹੋਏ ਆ ਆਪਣਾ ਸ਼ੁਭ ਕਰਨ ਵੀਰ ਆਪਣਾ ਜਿਹੜਾ ਉੱਥੇ ਸ਼ਹੀਦ ਵੀ ਹੋ ਗਿਆ ਇੰਨਾ ਜੋ ਚਾਲਣਾ ਦੇ ਅਧੀਨ ਇਹਨਾਂ ਨੂੰ ਲੱਗਦਾ ਵਾ ਸਰਕਾਰਾਂ ਨੂੰ ਵੀ ਸ਼ਾਇਦ ਕਿਸਾਨ ਅਸੀਂ ਮਾਰਾਂਗੇ ਜਾਂ ਡਰ ਕੇ ਘਰਾਂ 'ਚ ਵੜ ਜਾਣਗੇ ਜਾਂ ਫੇਰਣਾ ਹੋਣਗੇ ਏ ਅਸੀਂ ਦੂਨੇ ਚੋਨੇ ਹੋ ਕੇ ਗਾੜੀ ਵਧ ਕੇ ਆਵਦੀ ਹੱਕਾਂ ਦੀ ਲੜਾਈ ਲੜਾਂਗੇ ਤੇ ਇਸੇ ਜਿੱਨਾਂ ਚ ਰਹਾਨੂੰ ਸਾਡੇ ਹੱਕ ਨਹੀਂ ਮਿਲਦੇ ਅਸੀਂ ਇਸੇ ਤਰ੍ਹਾਂ ਹੀ ਇਹ ਜੰਗ ਲੜਦੇ ਰਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੇਖੋ ਸਾਡੇ ਕਿਸਾਨ ਸੰਘਰਸ਼ ਕਮੇਟੀ ਸardar ਕੋਰ ਇੰਦਰਜੀਤ ਸਿੰਘ ਕੋਟਵਾਲਾ ਦੀ ਰਹਿਨਮਾਈ ਹੇਠ ਜਿਹੜਾ ਅੱਜ ਸਭਰਾ ਪਿੰਡ ਤੋਂ ਅਤੇ ਤੁੰਗ ਪਿੰਡ ਤੋਂ ਰੇਲਾਂ ਰੋਕਣ ਵਾਸਤੇ ਜਿਹੜਾ ਸਾਡਾ ਮਤਲਬ ਜਥਾ ਜਾ ਰਿਹਾ ਵਾ ਜਿਸ ਤਰ੍ਹਾਂ ਕਿ ਪ੍ਰਧਾਨ ਸਾਹਿਬ ਨੇ ਬੜੇ ਵਧੀਆ ਵਿਸਥਾਰ ਨਾਲ ਕੱਲੀ ਕੱਲੀ ਗੱਲ ਤੁਹਾਨੂੰ ਦੱਸੀ ਆ ਦੇਖੋ ਕਿਸਾਨ ਤਾਂ ਇਹੀ ਚਾਹੁੰਦੇ ਆ ਵੀ ਅਸੀਂ ਸੁਖ ਸੁਖੀ ਆਪਣੇ ਘਰ ਰਹੀਏ ਪਰ ਜਦੋਂ ਸਰਕਾਰਾਂ ਗੈਰ ਮਤਲਬ ਅਤਿਆਚਾਰ ਜਿਤੋਂ ਕਰਦੀਆਂ ਕਿਸਾਨ ਫਿਰ ਮਜ਼ਬੂਰ ਹੋ ਜਾਂਦਾ ਜੀ ਕੋਈ ਮਤਲਬ ਚਾਹ ਨਹੀਂ ਜਿਹੜਾ ਕਿਸੇ ਨੂੰ ਕਿ ਜਾ ਕੇ ਅਸੀਂ ਰੇਲਾ ਰੋਕੀਏ ਜਾਂ ਕਿਤੇ ਅੰਦੋਲਨ ਕਰੀਏ ਇਹ ਮਜਬੂਰੀਆਂ ਬਣ ਜਾਂਦੀਆਂ ਵਾ ਅਸੀਂ ਸਰਕਾਰ ਨੂੰ ਬੇਨਤੀ ਪਹਿਲਾਂ ਵੀ ਕੀਤੀ ਹੋਣੀ ਕਰਦੇ ਆਂ ਜਿਹੜੀ ਜਿਹੜੀ ਮੰਗਾਂ ਜਿਹੜੀਆਂ ਮੰਗੀਆਂ ਜਾਂ ਔਰ ਜਿਹੜੇ ਕਿਸਾਨ ਤੁਹਾਡੀ ਕੁਛ ਆਪਣੇ ਵਾਪਸ ਆਉਣ ਤੇ ਆ ਜਿਹੜਾ ਕਿਸਾਨ ਰੋਕੋ ਜਿਹੜਾ ਆਪਣਾ 4 ਘੰਟੇ ਦਾ ਆਪਣਾ ਰੇਲ ਰੋਕੋ ਜਿਹੜਾ 4 ਘੰਟੇ ਦਾ ਧਰਨਾ ਚੱਲਣਾ ਅੱਜ ਮਖੂ ਵਿਖੇ ਕੇ ਐਮਐਮ ਤੇ ਜੀਐਸਕੇਐਮ ਵੱਲੋਂ ਜਿਹੜਾ ਅਲਿਖਿਆ ਗਿਆ 10 ਤਰੀਕ ਦਾ ਉਹਦੇ ਵਿੱਚ ਸ਼ਾਮਲ ਹੋਣ ਲਈ ਆ ਜਿਹੜਾ ਪਿੰਡ ਸੁਭਰਾ ਦੇ ਪਿੰਡ ਤੋਂ ਆਕਦੀਆਂ ਜਿਹੜੀਆਂ ਸੰਗਤਾਂਆਂ ਬਾਹਰ ਚੜ ਕੇ ਜਿਹੜਾ ਹਿੱਸਾ ਲੈ ਰਹੀਆਂ ਵਾ ਤੇ ਜਿਹੜਾ 4 ਘੰਟੇ ਦਾ ਪ੍ਰੋਗਰਾਮ ਆ ਉਹਨੂੰ ਆਪਣਾ ਸਫਲ ਬਣਾਉਣ ਵਾਸਤੇ ਜਾ ਰਹੀਆਂ ਵਾ ਤੇ ਧੰਨਵਾਦ ਕਰਦੇ ਜਿਹੜੇ ਭਰਾ ਆਪਣੇ ਨਾਲ ਜਾ ਰਹੇ ਆ ਤੇ ਬਾਕੀ ਭਰਾਵਾਂ ਨੂੰ ਅਪੀਲ ਕਰਦੇ ਜਿਹੜੇ ਘਰਾਂ ਵਿੱਚ ਬੈਠੇ ਆ ਭਰਾ ਆਪਣੇ ਉਹ ਘਰਾਂ ਵਿੱਚੋਂ ਨਿਕਲ ਕੇ ਆਪਾਂ ਜੇ ਆਪਾਂ ਘਰਾਂ ਵਿੱਚ ਹੀ ਬੈਠੇ ਰਹੇ ਤਾਂ ਹੀ ਤੇ ਚਲੋ ਭੋਗ ਵੀ ਵੇਖਣੇ ਸਾਰੇ ਕੋਈ ਕਰਨਾ ਹੋਣਾ ਪਰ ਇਹਨੂੰ ਆਪਾਂ ਫੈਲ ਦੇ ਆਧਾਰ ਤੇ ਆਪਾਂ ਲਿਖਿਆ ਕਰੀਏ ਪ੍ਰੋਗਰਾਮ ਪੱਤਰ ਨਹੀਂ ਵੇਖ ਜਾਣਾ ਵਾ ਤੇ ਆਪਾਂ ਆਪਣਾ ਹੀ ਸਾਥ ਦੇਣਾ ਕਿਸੇ ਦਾ ਸਰਦਾਰ ਦੇਣਾ ਵੀ ਜਦੋਂ ਆਪਾਂ ਦੀਆਂ ਪੈਲੀਆਂ ਨਹੀਂ ਰਹਿਣੀਆਂ ਤੇ ਫਿਰ ਆਪਾਂ ਭੋਗ ਆ ਦੇ ਵੇਖਾਂਗੇ ਠੀਕ ਆ ਵਿਆਹ ਕਦਣਾ ਵੇਖਾਂਗੇ ਤੇ ਹੋਰ ਆਪਾਂ ਜਿਹੜੇ ਬਾਕੀ ਕੰਮ ਕਿੱਦਾਂ ਕਰਾਂ ਜੇ ਆਪਣੀਆਂ ਪੈਲੀਆਂ ਨਾ ਰਹੀਆਂ ਇਸ ਕਰਕੇ ਆਪਾਂ ਨੂੰ ਵੱਧ ਚੜ ਕੇ ਧਰਨੇ ਵੇ ਸ਼ਾਮਲ ਹੋਣਾ ਚਾਹੀਦਾ ਵਾ ਤੇ ਬਹੁਤ ਧੰਨਵਾਦ ਕਰਦੇ ਜਿਹੜੇ ਭਰਾ ਚੱਲੇ ਸਾਡੇ ਨਾਲ ਮਾਈਕੋ ਟਿਕਾ ਖਾਲਸਾ ਵਾ